ਇੱਕ ਵਾਰ ਗੁਰੂ ਗੋਬਿੰਦ ਸਿੰਘ ਜੀ ਦੇ ਸਤਸੰਗ ਵਿੱਚ ਇੱਕ ਸਿੱਧਾ ਸਾਦਾ ਕਿਸਾਨ ਆਇਆ। ਉਸ ਸਮੇਂ ਮੁਗਲਾਂ ਨਾਲ ਲੜਾਈਆਂ ਬਹੁਤ ਹੁੰਦੀਆਂ ਰਹਿੰਦੀਆਂ ਸਨ। ਉਸ ਨੇ ਕਿਹਾ, ਮੈਨੂੰ ਕੋਈ ਸੇਵਾ ਬਖਸ਼ੋ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਕੀ ਤੈਨੂੰ ਬੰਦੂਕ ਚਲਾਉਣੀ ਆਉਂਦੀ ਹੈ? ਤਾਂ ਉਸ ਨੇ ਕਿਹਾ, ਨਹੀਂ। ਤਾਂ ਗੁਰੂ ਜੀ ਨੇ ਕਿਹਾ, ਤੈਨੂੰ ਘੋੜਸਵਾਰੀ ਆਉਂਦੀ ਹੈ? ਤਾਂ ਉਸ ਨੇ ਕਿਹਾ, ਨਹੀਂ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਫਿਰ ਤੂੰ ਕੀ ਕਰੇਂਗਾ? ਤਾਂ ਉਹ ਕਹਿਣ ਲੱਗਿਆ ਕਿ ਮੈਂ ਘੋੜਿਆਂ ਦੀ ਸੇਵਾ ਕਰਾਂਗਾ। ਤਾਂ ਉਹਨਾਂ ਨੇ ਉਸ ਨੂੰ ਘੋੜਿਆਂ ਦੀ ਸੇਵਾ ਤੇ ਲਗਾ ਦਿੱਤਾ। ਆਪ ਬੜੇ ਪ੍ਰੇਮ ਨਾਲ ਘੋੜਿਆਂ ਦੀ ਸੇਵਾ ਕਰਦੇ। ਕੁਝ ਸਮੇਂ ਵਿੱਚ ਘੋੜੇ ਬੜੇ ਤਕੜੇ ਹੋ ਗਏ। ਇੱਕ ਵਾਰ ਗੁਰੂ ਗੋਬਿੰਦ ਸਿੰਘ ਜੀ ਘੋੜਿਆਂ ਦੇ ਤਬੇਲੇ ਵਿੱਚ ਆਏ। ਉਹਨਾਂ ਨੇ ਪੁੱਛਿਆ ਕਿ ਘੋੜਿਆਂ ਦੀ ਸੇਵਾ ਕਿਸ ਨੇ ਕੀਤੀ ਹੈ? ਤਾਂ ਮੁਖੀ ਨੇ ਕਿਹਾ ਕਿ ਬੇਲੇ ਨੇ। ਤਾਂ ਗੁਰੂ ਜੀ ਨੇ ਉਸ ਤੋਂ ਪੁੱਛਿਆ ਕਿ ਤੇਰਾ ਨਾਂ ਕੀ ਹੈ? ਤਾਂ ਉਸ ਨੇ ਕਿਹਾ ਕਿ ਬੇਲਾ। ਤਾਂ ਗੁਰੂ ਜੀ ਨੇ ਕਿਹਾ, ਕੁਝ ਪੜ੍ਹਿਆ ਵੀ ਹੈ ਕਿ ਨਹੀਂ? ਤਾਂ ਉਸ ਨੇ ਉੱਤਰ ਦਿੱਤਾ ਕਿ ਨਹੀਂ। ਗੁਰੂ ਜੀ ਨੇ ਕਿਹਾ ਕਿ ਤੈਨੂੰ ਅਸੀਂ ਪੜ੍ਹਾ ਦੇਵਾਂਗੇ, ਪੜ੍ਹਿਆ ਕਰ ਤੇ ਨਾਲੇ ਸੇਵਾ ਕਰੀਂ। ਗੁਰੂ ਸਾਹਿਬ ਉਸ ਨੂੰ ਰੋਜ਼ ਇੱਕ ਪੰਕਤੀ ਦੇ ਦਿੰਦੇ, ਉਹ ਯਾਦ ਕਰ ਲੈਂਦਾ। ਇੱਕ ਦਿਨ ਗੁਰੂ ਜੀ ਮੁਗਲਾਂ ਨਾਲ ਲੜਾਈ ਕਰਨ ਜਾ ਰਹੇ ਸੀ। ਬੇਲਾ ਦੌੜਦਾ ਹੋਇਆ ਆਇਆ ਤਾਂ ਗੁਰਾਂ ਜੀ ਨੂੰ ਕਹਿਣ ਲੱਗਾ ਕਿ ਮੈਨੂੰ ਪੰਕਤੀ ਦੇ ਜਾਓ। ਤਾਂ ਗੁਰਾਂ ਨੇ ਕਿਹਾ, ਵਕਤ ਨਹੀਂ ਵੇਖਦਾ ਕਿ ਅਸੀਂ ਕਿਤੇ ਜਾ ਰਹੇ ਹਾਂ? ਤਾਂ ਗੁਰਾਂ ਨੇ ਕਿਹਾ, ਵਾਹ ਭਾਈ ਬੇਲਾ, ਨਾ ਪਛਾਣੇ ਵਕਤ ਨਾ ਪਛਾਲੇ ਵੇਲਾ। ਬੇਲਾ ਨੇ ਸੋਚਿਆ ਕਿ ਸ਼ਾਇਦ ਮੈਨੂੰ ਕੋਈ ਤੁਕ ਦੱਸ ਕੇ ਗਏ ਹਨ। ਉਹ ਸਾਰਾ ਦਿਨ ਉਹੀ ਪੰਕਤੀ ਰਟਦਾ ਰਿਹਾ। ਸਾਰੇ ਸੇਵਾਦਾਰਾਂ ਨੇ ਉਸ ਦਾ ਮਜ਼ਾਕ ਉਡਾਇਆ। ਜਦੋਂ ਸ਼ਾਮ ਨੂੰ ਸਤਸੰਗ ਹੋਇਆ ਤਾਂ ਉਹਨਾਂ ਨੇ ਗੁਰੂ ਜੀ ਤੋਂ ਪੁੱਛਿਆ ਕਿ ਤੁਸੀਂ ਬੇਲਾ ਨੂੰ ਕੋਈ ਤੁਕ ਦੇ ਗਏ ਸੀ? ਤਾਂ ਗੁਰੂ ਜੀ ਨੇ ਕਿਹਾ, ਨਹੀਂ। ਤਾਂ ਉਹ ਕਹਿੰਦੇ ਕਿ ਬੇਲਾ ਤਾਂ ਸਾਰਾ ਦਿਨ ਇੱਕੋ ਹੀ ਤੁਕ ਰਟਦਾ ਰਿਹਾ ਹੈ, ਵਾਹ ਭਾਈ ਬੇਲਾ, ਨਾ ਪਛਾਣੇ ਵਕਤ ਨਾ ਪਛਾਣੇ ਵੇਲਾ। ਗੁਰੂ ਸਾਹਿਬ ਨੇ ਹੱਸ ਕੇ ਕਿਹਾ, ਜਿਸ ਨੇ ਵਕਤ ਨਹੀਂ ਪਛਾਣਿਆ ਉਹ ਸਮਝ ਗਿਆ ਤੇ ਪਾਰ ਹੋ ਗਿਆ। ਜਦੋਂ ਗੁਰਾਂ ਜੀ ਨੇ ਇੰਨੀ ਗੱਲ ਕਹੀ ਤਾਂ ਬੇਲੇ ਦੀ ਉੱਪਰ ਚੜ੍ਹਾਈ ਹੋ ਗਈ। ਉਸ ਸਮੇਂ ਕੁਝ ਸੇਵਾਦਾਰ ਗ੍ਰੰਥੀ ਪ੍ਰਾਣਾਂ ਦਾ ਅਨੁਵਾਦ ਕਰਦੇ ਸੀ। ਉਹ ਕ੍ਰੋਧ ਨਾਲ ਭਰ ਗਏ ਅਤੇ ਬੋਲੇ, ਅਸੀਂ ਕਦੋਂ ਦੇ ਇੱਥੇ ਸੇਵਾ ਕਰਦੇ ਹਾਂ, ਸਾਨੂੰ ਕੁਝ ਪ੍ਰਾਪਤ ਨਹੀਂ ਹੋਇਆ। ਜਦੋਂ ਗੁਰੂ ਜੀ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਕਿਹਾ, ਭੰਗ ਲਿਆਓ ਅਤੇ ਉਸ ਨੂੰ ਪ੍ਰੇਮ ਨਾਲ ਪੀਸੋ। ਕਹਿੰਦੇ ਹਨ ਕਿ ਜਿੰਨਾ ਭੰਗ ਨੂੰ ਪੀਸੋ, ਓਨਾ ਹੀ ਨਸ਼ਾ ਜ਼ਿਆਦਾ ਹੁੰਦਾ ਹੈ। ਭੰਗ ਦਾ ਘੜਾ ਤਿਆਰ ਹੋ ਗਿਆ। ਗੁਰਾਂ ਗੁਰੂ ਸਾਹਿਬ ਨੇ ਕਿਹਾ, ਇਸ ਦੀ ਕੁਰਲੀ ਕਰੋ ਅਤੇ ਬਾਹਰ ਛੱਡੋ। ਜਦੋਂ ਸਾਰਾ ਘੜਾ ਖਾਲੀ ਹੋ ਗਿਆ ਤਾਂ ਗੁਰਾਂ ਨੇ ਕਿਹਾ ਕਿ ਕੁਝ ਨਸ਼ਾ ਹੋਇਆ? ਤਾਂ ਉਹਨਾਂ ਨੇ ਕਿਹਾ, ਨਹੀਂ, ਜੇ ਉਸ ਨੂੰ ਪੀਂਦੇ ਤਾਂ ਹੀ ਨਸ਼ਾ ਹੁੰਦਾ। ਤਾਂ ਗੁਰਾਂ ਜੀ ਨੇ ਕਿਹਾ, ਬੇਲੇ ਵਾਲੇ ਸਵਾਲ ਦਾ ਇਹੀ ਜਵਾਬ ਹੈ ਕਿ ਉਸ ਦੇ ਅੰਦਰ ਪ੍ਰੇਮ ਦਾ ਰੰਗ ਚੜ੍ਹ ਗਿਆ ਹੈ। ਇਸ ਦਾ ਮਤਲਬ ਹੈ ਕਿ ਜਿੰਨੀ ਦੇਰ ਪਿਆਰ ਨਾ ਹੋਵੇ, ਉਨੀ ਦੇਰ ਨਾ ਪਰਦਾ ਖੁੱਲ੍ਹਦਾ ਹੈ ਅਤੇ ਨਾ ਹੀ ਮੁਕਤੀ ਮਿਲਦੀ ਹੈ।